ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਲੋ ਜੀ, ਮੱਕੀ ਤੇ ਆਪਾਂ ਨੇ ਕਰਤੀ ਸਪਰੇਅ ਤੇ ਪੌਦ ਨੂੰ ਲਾਤਾ ਪਾਣੀ। ਆਹ ਸਾਰੀ ਚੌਦਾਂ ਬੀਜੀ ਹੋਈ ਆ ਆਪਣੀ ਤੇ ਆਹ ਪੰਦਰਾਂ ਸੌ ਨੌ ਬੀਜੀ ਆ ਸੁੱਕੇ 'ਚ। ਤੇ ਫਿਰ ਲਾਉਣਾ ਮੱਕੀ ਨੂੰ ਪਾਣੀ ਆਪਾਂ। ਮੱਕੀ ਨੂੰ ਤਾਂ ਹੁਣ ਖੁੱਲਾ ਪਾਣੀ ਲਾਤਾ। ਪੌਦ ਬਸ ਆਪਣੀ ਕਰ ਦੇਣੀ ਆ ਪੰਦਰਾਂ ਕੁ ਦਿਨਾਂ ਦੇ ਤਿਆਰ ਲਾਉਣ ਵਾਲੀ। ਮੱਕੀ ਦੇਖੋ ਤੁਸੀਂ, ਮਾਰ ਰਹੀ ਆ ਫਰਾਟੇ। ਬਾਅਦ ਚੋਂ ਬੀਜੀ ਸੀ ਉਹ ਪਰਲੀਆਂ ਮੱਕੀਆਂ ਤੋਂ, ਉਹਨਾਂ ਤੋਂ ਵੱਡੀ ਹੋਈ ਖੜੀ ਹੈ, ਕਿਉਂਕਿ ਆਪਾਂ ਸਪਰੇਅ ਵੀ ਫਿਰ ਇੱਕ ਦਿਨ ਛੱਡ ਕੇ ਤੀਜੇ ਦਿਨ ਕਰ ਦਈਦੀ ਆ। ਹੁਣ ਤਾਂ ਗਰੋਥ ਜਿੰਨੀ ਤਾਕਤ ਦੇ ਦਾਂਗੇ ਇਹਨੂੰ, ਉਨੀ ਛੇਤੀ ਗਰੋਥ ਕਰਨੀ ਇਹਨੇ। ਬਾਅਦ ਚੋਂ ਤਾਂ ਪਾਣੀ ਦੇ ਸਿਰ 'ਤੇ ਹੋਈ ਜਾਣੀ ਆ। ਮੱਕੀ ਖੜਿਆ ਸ਼ਾਹ ਕਾਲੀ ਇੱਕ ਨੰਬਰ। ਕੋਈ ਗਰੋਥ ਵਾਲੀ ਸਪਰੇਅ ਨਹੀਂ ਕਰੀ ਇਹ ਤੇ, ਬਸ ਡੀ ਏ ਪੀ ਤੇ ਯੂਰੀਆ ਹੀ ਚੱਲ ਰਿਹਾ। ਦੋ ਤਿੰਨ ਕਿੱਲੋ ਯੂਰੀਆ ਨਾ ਡੀ ਏ ਪੀ ਤੇ ਕਿੱਲੋ ਕੁ ਯੂਰੀਆ ਪਾ ਕੇ ਸਪਰੇਅ ਕਰ ਦਈਦੀ ਆ। ਕੋਈ ਛਿੱਟੇ ਨਾਲ ਰੇਹ ਨਹੀਂ ਪਾਇਆ ਆਪਾਂ ਨੇ। ਰੇਹ ਬਸ ਖਾਲ 'ਚ ਧਰ ਦਈਦਾ ਥੈਲਾ, ਆਪੇ ਖੁਰ ਕੇ ਵਗ ਜਾਂਦਾ ਸਾਰਾ। ਇੱਕ ਸਿਆਰ ਖੜੀ ਹੈ ਮੱਕੀ ਸਾਰੀ। ਬਾਅਦ ਚ ਬੀਜੀ ਸੀ, ਸਾਰਿਆਂ ਤੋਂ ਪਹਿਲਾਂ ਦੇਖਿਓ ਚਾਰ ਪਾ ਦੇਣਾ ਆਪਾਂ ਨੇ। ਗਰੋਥ ਵਾਲੀ ਦਵਾਈਆਂ ਦਾ ਹੀ ਵਹਿਮ ਆ ਬਸ, ਕੋਈ ਗਰੋਥ ਵਾਲੀ ਨਹੀਂ। ਇੱਕ ਸਪਰੇਅ ਕਰੀ ਸੀ ਗਰੋਥ ਵਾਲੀ ਬਸ, ਉਹ ਵੀ ਸੁੰਡੀ 'ਚ, ਸੁੰਡੀ ਵਾਲੀ 'ਚ ਪਾਤੀ ਸੀ ਕੋਰੋਜੀਨ 'ਚ, ਤੇ ਬਾਕੀ ਤਾਂ ਡੀ ਏ ਪੀ ਤੇ ਯੂਰੀਆ ਹੀ ਚੱਲ ਰਿਹਾ ਬਸ। ਲਓ ਜੀ, ਕਰੋ ਮੱਕੀ ਚੈੱਕ। ਤੇ ਪਾਣੀ ਆਪਾਂ ਖੁੱਲਾ ਲਾਤਾ ਬਾਹਰ। ਹੁਣ ਇਹਦੇ ਪਟੜਿਆਂ ਦੇ, ਆਹ ਪਟੜੇ ਨੇ ਵਿਚਾਲੇ ਜਿਹੜੇ, ਇਹਨਾਂ ਦੇ ਪਾਣੀ ਚਾੜ ਦੇਣਾ। ਹੁਣ ਇਹਨੂੰ ਕੋਈ ਚੱਕਰ ਨਹੀਂ ਹੈਗਾ, ਕਿਉਂ ਛੋਟੀ ਹੁੰਦੀ ਆ ਉਦੋਂ ਤਾਂ ਦਬ ਜਾਂਦੀ ਆ ਜੇ ਉੱਪਰ ਪਾਣੀ ਚੜ੍ਹਦੇ। ਹੁਣ ਖੁੱਲਾ ਪਾਣੀ ਚੱਲਣਾ ਬਸ, ਹੁਣ ਕੋਈ ਚੱਕਰ ਨਹੀਂ, ਪਟੜਿਆਂ 'ਤੇ ਚੜ੍ਹਦਾ ਚੜ੍ਹੇ, ਕੋਈ ਟੈਨਸ਼ਨ ਨਹੀਂ। ਲਓ ਜੀ, ਪੌਦ ਭਰ ਗਈ ਆਪਣੀ, ਪਾਣੀ ਮੱਕੀ ਨੂੰ ਕਰਤਾ ਸਿੱਧਾ ਤੇ ਚੱਲਦੇ ਆਂ ਘਰੇ, ਰੋਟੀ ਖਾ ਕੇ ਫਿਰ ਦੇਖਦੇ ਆਂ, ਆਉਂਦੇ ਆਂ।
ਧੁੱਪ ਬਹੁਤ ਪੈ ਰਹੀ ਹੈ। ਚਲੋ ਜੀ, ਚੱਲਦੇ ਆਂ ਘਰੇ, ਖਾਂਦੇ ਹਾਂ ਰੋਟੀ ਜਾ ਕੇ ਫਿਰ। ਪਰੀ ਵੀ ਅੱਜ ਸੁੱਤੀ ਪਈ ਸੀ ਮੇਰੇ ਆਉਂਦੇ ਨੂੰ ਤੇ ਲੱਭਦੀ ਹੋਣੀ ਵੀ ਪਾਪਾ ਕਿੱਥੇ ਗਿਆ। ਚੱਲਦੇ ਆਂ ਘਰੇ।
ਨੂੰ ਨਹੀਂ ਮੰਗਾਇਆ।
ਨਾ ਨਾ, ਪਹਿਲਾਂ ਇਹਨਾਂ ਨੂੰ ਦੋ।
ਵੋਟ ਜਿੱਥੇ ਮਰਜ਼ੀ ਪਾਇਓ, ਠੰਡੇ ਸਾਰਿਆਂ ਨੂੰ ਪੀ ਜਾਓ।
ਆਹੋ।
ਕਿਉਂ ਵੀ?
ਵੋਟ ਪਾਵਾਂਗੇ ਐਨਕ ਨੂੰ।
ਇੱਧਰ ਦੇ ਪੈ ਜੋ ਸਾਰਿਆਂ ਨੇ ਪਹਿਲਾਂ ਮੂੰਹ ਨੂੰ ਲਾਇਆ, ਜਿੱਦਣ ਇਹਨੂੰ ਕਹਿ ਦੇ ਠੰਡਾ ਪਿਲਾ ਦੇ, ਮੌਤ ਪੈ ਜਾਏ ਇਹਨੂੰ। ਪ੍ਰਾਹੁਣਾ ਫਿਰ ਇੰਨੀ ਸੇਵਾ ਨਹੀਂ, ਢਿੱਡ ਦੇਖ ਲੈ ਕਿੱਡਾ ਕੱਢ ਰੱਖਿਆ ਪ੍ਰਾਹੁਣੇ ਨੇ।
ਪੀਤੇ ਤੇ ਲਾ ਆਵੇ ਚਟਾਲੇ ਦਾ ਫੋਨ ਆ ਰਿਹਾ।
ਇਹ ਬਾਤ ਹੈਗਾ ਮਾਂ ਨੂੰ ਕਹਿੰਦਾ ਫੱਟੀ ਸਾਫ ਆ ਤੇਰੀ ਦਾ। ਕੰਤੂ ਦਾ ਪੁੱਤਰ ਫੋਨ ਆ ਗਿਆ।
ਹੂੰ।
ਕਹਿੰਦਾ ਕਿੰਨੀਆਂ ਵੋਟਾਂ ਪੈ ਗਈਆਂ?
ਤੈਨੂੰ ਮਰਜ਼ੀ, ਤੈਨੂੰ ਮਰਜ਼ੀ।
ਤੂੰ ਕਹਿ ਮੈਂ ਹੀ ਭੱਜ ਗਿਆ।
ਕਹਿੰਦਾ ਕੈ ਪੈ ਗਈਆਂ ਵੋਟਾਂ।
ਹਾਂ।
ਤੈਨੂੰ ਨਹੀਂ ਪੈਂਦੀ BJP ਨੂੰ ਕੁਝ ਵੀ।
ਆ ਭੈਣ ਚੋਦ, ਨਹੀਂ ਵੋਟ ਪਾਈ ਨਾ ਪਾਈ, ਉਰਾ ਤੋਂ ਆ ਜਾਓ।
ਚਾਚਾ ਪਿੱਛੇ ਤੋਂ ਤਸਵੀਰ।
ਇਹ ਗੁਰੂ ਦੇ ਸਿੰਘ ਦੇਖ।
ਤੈਨੂੰ ਕਰ ਦਾਂਗੇ।
ਆ ਮੇਰਾ ਸਾਹ ਹੈ ਦੋਗਲਾ। ਕੌਣ ਕਾਹਦਾ ਦੋਗਲਾ ਹੈ?
BJP ਦਾ ਚ ਪਾਈ ਫਿਰ ਰਹੇ।
ਅੱਛਾ।
ਲੈ ਪਾ ਥੋੜਾ ਜਗਦੀਪ ਨੂੰ।
ਗਾਤਰਾ BJP ਦਾ ਪਰਖ।
ਉਹ ਹਲੇ ਹੁਣ ਉਹ ਹੈ, ਸਮਝ ਆਊ ਹੌਲੀ ਹੌਲੀ ਜਵਾਕ ਆ। ਕਿਉਂ ਬਾਬੇ?
ਠੰਡਾ ਪੀ ਲੈ ਯਾਰ, ਆ ਜਾ ਉਰੀ, ਆ ਜਾ, ਆ ਜਾ ਉਰੀ, ਆ ਜਾ ਬੜੇ ਭਾਈ, ਆ ਜਾ। ਮੈਂ ਚਾਹ ਖਾਧੀ ਹੋਈ ਆ, ਫੇਰ ਖਿੜੂਗੀ। ਓ ਯਾਰ, ਤੂੰ ਠੰਡਾ ਦਾ ਪੀ ਲਾ, ਆ ਜਾ, ਫਿਰ ਲੜੇਗਾ ਮੁਰਲੂ ਨਾਲ, ਫਾਇਦਾ ਨਹੀਂ ਹੈਗਾ, ਉਰੀ ਆ ਜਾ।
ਇੱਧਰ ਧੱਕਾਸ਼ਾਹੀ ਹੋ ਰਹੀ ਆ।
ਚੰਗਾ BJP ਪੁਰਾਣੀ ਹੈ ਤੇਰੀ, ਹਮ ਮੋਟੀ ਥੰਮਣਾ ਪਹਿਲਾਂ ਕਦੀ ਬੇਇੱਜ਼ਤੀ ਕਰਾ ਖੜ
ਓਏ ਪੱਚੀ ਕਿਲੋ ਘੱਟ ਨਿਕਲੇ ਪਰ ਤੂੰ ਪਾ
ਦੋ ਚਾਰ ਮੇਰੂ ਫੋਟੋ ਕਿੱਧਰ ਹੈ ਛੋਰੇ?
ਨੂਨ ਨਹੀਂ ਹੈ ਨਾਲ। ਨਾ ਨਾ, ਕੋਈ ਚੱਕਰ ਕਿਹੜੀ ਆ? ਪਹਿਲਾਂ ਬਿਸਕੁਟ ਖਾ ਗਿਆ ਮੈਂ।
ਚਾਚਾ ਜੀ ਖੜੇ ਨੇ, ਚਾਚਾ ਜੀ।
ਜਾ ਰਹੇ ਆ ਦੇ ਬਲੌਗ ਬਣਾ ਰਹੇ।
ਦੋ ਵਧੀਆ ਬਣਾ।
ਆ ਮੁੰਡਾ ਵੀ ਆ।
ਚਲੋ ਚਲੋ, ਬਾਲਟੀ ਭਰ ਕੇ ਆਉਣੇ ਆ ਬਾਬੇ ਜੀ।
ਐ ਨਹੀਂ ਜਾਂਦੇ ਸੀ ਘਰੇ।
ਇਹਦੇ ਤੇ ਠੀਕ ਹੈ, ਦੱਬੇ ਠੀਕ ਆ।
ਠੀਕ ਹੈ ਜੀ, ਠੀਕ। ਦੱਬ ਦਾਂਗੇ ਜੀ, ਦੱਬ ਦਾਂਗੇ।
ਕੰਧ ਵਾਲੀ ਸਾਈਡ ਆ, ਤੀਜਾ ਨੰਬਰ।
ਕੰਧ ਵਾਲੀ ਸਾਈਡ?
ਹਾਂ।
ਪਹਿਲਾਂ ਹੀ ਕੰਧ ਚਲਾ ਰੱਖਿਆ ਤੁਹਾਨੂੰ ਯਾਰ।
ਮਸ਼ੀਨਾਂ ਦੋ ਨੇ।
ਦੋ ਨੇ ਵੀ ਕੰਧ ਵਾਲੀ ਸਾਈਡ, ਇੱਕ ਤਾਂ ਉਰਲੀ।
ਲਓ ਜੀ, ਆਪਾਂ ਪਾਏ ਸੀ ਵੋਟ ਤੇ ਆ ਗਏ ਆਪਾਂ ਹੁਣ ਮੋਟਰ ਤੇ। ਮੋਟਰ ਲਾਉਣੇ ਹੁਣ ਰੌਣੀ ਵਾਸਤੇ। ਭਗਵੰਤ ਮਾਨ ਦਾ ਕਹਿਣਾ ਖੇਤ ਠੰਡੇ ਕਰ ਦਈਏ। ਛੱਡਦੇ ਆ ਮੋਟਰ, ਲਾਈਟ ਆ ਗਈ। ਅੱਜ ਵੋਟਾਂ ਕਰਕੇ ਕੁਛ ਲਾਈਟ ਟਾਈਮ ਨਾਲ ਹੀ ਛੱਡਤੀ। ਚਾਚੇ ਨੇ ਤਾਂ ਕਰਤੀ ਰੌਣੀ, ਆਪਾਂ ਵੀ ਛੱਡਦੇ ਹਾਂ ਅੱਜ ਪਾਣੀ। ਉਰੇ ਆਪਾਂ ਨੇ ਰੂੜੀ ਦੀ ਖਾਦ ਪਾਤੀ ਸੀ ਤੇ ਰੌਣੀ ਕਰਕੇ ਫਿਰ ਖੇਤ ਪਾ ਦਾਂਗੇ, ਨਾਲੇ ਮਿਕਸ ਹੋ ਜੂ ਵਧੀਆ, ਪਾਣੀ 'ਚ ਘੁਲ ਜੂ। ਚਲਾਉਣਾ ਮੋਟਰ। ਲੋ ਜੀ, ਪਰੀ ਪਈ ਆ ਸੁੱਤੀ। ਤੇ ਤਜਿੰਦਰ, ਅੱਜ ਕਿੰਨੇ ਵੋਟ, ਪਹਿਲੀ ਵੋਟ ਪਾਈ ਅੱਜ ਸਹੁਰੇ ਪਰਿਵਾਰ ਚ? ਦੂਜੀ ਕਾਦੀ ਪਾਈ ਹੈ? ਪਹਿਲੀ ਕਾਦੀ ਪਾਈ ਦੀ?
ਪਹਿਲੀ ਤਾਂ ਆਪਦੇ ਪੇਕੇ।
ਉੱਥੇ ਤਾਂ ਨਹੀਂ, ਉਰੇ ਤਾਂ ਪਹਿਲੀ ਵੋਟ ਪਾਈ ਹੈ ਤੈਂ। ਪਰੀ ਉੱਠ ਗਈ ਓਏ, ਝਾਤ ਪਰੀ। ਲਓ ਜੀ, ਇਲੈਕਸ਼ਨ ਚੱਲ ਰਿਹਾ, ਇੱਧਰ ਤਾਂ ਚੱਲ ਰਹੀ ਆ।
ਤੂੰ ਖੇਡ ਲੈ।
ਕਿਉਂ ਗੁਰਮੁਖਾ? ਮੈਂ ਇੱਧਰ ਤਾਂ ਚੱਲ ਰਹੀ ਆ, ਉੱਧਰ ਇਲੈਕਸ਼ਨ ਚੱਲ ਰਿਹਾ।
ਤੁਹਾਰੀ ਵੋਟਾਂ ਖਰਾਬ ਕਰਾ ਰਿਹਾ, ਵੋਟਾਂ ਖਰਾਬ ਕਰਾ, ਚੀੜੀ ਦਬਕਾ ਦੇ ਰਿਹਾ, ਦਬਕਾ ਦੇ ਇਸ ਵਾਰ ਕੇ ਵੋਟਾਂ ਖਰਾਬ ਕਰਾ।
ਕੋਈ ਵੋਟ ਨਹੀਂ ਪਾਣੀ ਯਾਰ BJP ਨੂੰ, ਬਸ। ਹੋਰ ਬੋਲ, ਹੋਰ ਹੋਰ ਬੋਲ।
ਉਹ ਟਾਈਮ ਦੱਸਿਆ ਕੌਣ ਕਿਸ ਨੂੰ ਕਹਿੰਦੀ।
ਗੁਰਮਾਨ ਨੇ ਵੀ ਕੰਮ ਕਰਦੇ ਆਪਾਂ ਨੇ ਪਤਾ ਤਾਂ ਲਗਾਇਆ ਕੋਈ।
ਕਿਉਂ ਸਾਹਿਬ? ਓਏ ਸਾਹਿਬ।
ਕੱਢ ਕੇ ਛਾਤੀ ਔਖਾ ਇਹਦੇ, ਠੀਕ ਆ।
ਹਾਂ, ਦਬਕਾ ਦੇ ਸਾਹਿਬ, ਦੇਖ, ਦਬਕਾ ਦੇ ਕਰਦੇ ਲਾ ਲੈਣ ਤੋਂ ਬੰਦਰ ਵਾਂਗੂ।
ਕਰ ਕਰਾਗਾ ਕਰੋੜ ਕੇ ਲਵੇ ਨੀ ਜ਼ਮੀਨ ਨੂੰ ਮੈਨੂੰ ਪਾਈਪਲਾਈਨ ਲਿਖਾ ਕਾ ਜ਼ਮੀਨਾਂ ਮੈਨੂੰ ਆਪਣੀ ਗੋਲੀ ਮੰਗੀ ਮੀਰਾ ਪਰ ਵਾਲੀ ਵਿੱਚ ਨੂੰ ਆ ਰਹੀ ਨਾ ਬੀੜ ਕੇ ਵੀ ਪਾਣੀ ਓਵਰਲੋਡ ਹੋ ਪੁਲੀ ਵਿੱਚ ਛੱਡ ਦਿਓ। ਉਹ ਪਾਣੀ ਆਪਣਾ ਆਈ ਕਰੇਗਾ ਥੋੜੀ।
ਕੀ ਹਾਲ ਹੈ?
ਹੋਰ ਇਸ ਤੋਂ ਚੰਗੇ ਕੰਮ ਕੀ ਕਰੇਗਾ?
ਆਉਣੀ ਪਾਈ ਉਹ ਮਲੀ।
ਉਹ ਪਾਣੀ ਪਾ ਦਿਆ ਮੈਨੂੰ ਇੱਧਰ ਹੈ ਖੇਤ ਵਾਲੀ ਲਾਈਟ ਜਦ ਮਰਜੀ ਬਣਦਾ ਚੱਲ ਰਹੀ ਆ।
ਆ ਛੋਟਾ ਕੇਜਰੀਵਾਲ।
ਕਿੱਥੇ ਚਲੇ
ਚੌਵੀ ਘੰਟੇ ਲਾਈਟ ਬੰਦ ਕਰਤੀ ਨਾ।
ਖੇਤਾਂ ਕੀ ਵੀ ਕਰ ਪਾਣੀ ਓਏ ਕਰਨ
ਅਜੇ ਦੀ ਚੰਡੀਗੜ੍ਹ
ਔਰ ਗੁਰਦੁਆਰੇ ਦੇਖੋ ਨੇ।
ਕੱਲ ਆਇਆ ਸੀ।
ਪਏ ਤੇ ਮੈਨੂੰ ਲੱਗਾ ਰੱਖਿਆ ਤੇ ਵੀ ਤੇਰੇ
ਸਵੇਰੇ।
ਆ ਅੱਗੇ ਵਾਂਗੂ ਬਾਲੀ ਮੇਰੀ ਗਏ।
ਹਾਂਜੀ ਗਾਇਸ, ਅੱਜ ਸੀ ਆਪਣੇ ਪਿੰਡ ਚ ਵੋਟਾਂ ਜੇ ਆਪਾਂ ਅੱਜ ਕਿਸੇ ਨੂੰ ਨਹੀਂ ਆਖਿਆ, ਆਪਣੇ ਅੱਜ ਖੁੱਲ੍ਹਾ ਲੰਗਰ ਚੱਲ ਰਿਹਾ ਜੇ ਹੁਣ ਦੇਖਦੇ ਹਾਂ ਕੌਣ ਜਿੱਤੇਗਾ। ਜੇ ਆਪਾਂ ਫਿਰ ਖੁੱਲ੍ਹਾ ਲੰਗਰ ਲਾਤਾ, ਉਰੇ ਛਕਾ ਰਹੇ ਹਾਂ ਲੰਗਰ। ਆ ਦੇਖੋ, ਆ ਦੇਖੋ ਸਾਡਾ ਮੁ- ਮੁੰਡਾ ਜੀ ਤੇ ਉਹ ਬੈਠਿਆ ਦਾਦਾ।